ਬਿਨਾਂ ਦਹੇਜ ਤੋਂ ਵਿਆਹ ਦੀ ਇਲਾਕੇ 'ਚ ਹੋ ਰਹੀ ਖੂਬ ਪ੍ਰਸ਼ੰਸਾ। ਪਿੰਡ ਚੰਦਿਆਣੀ ਦੇ ਸੰਤੋਖ ਕੁਮਾਰ ਪੁੱਤਰੀ ਸ਼ਾਲੂ ਰਾਣੀ ਦਾ ਵਿਆਹ ਗੁਰਪ੍ਰੀਤ ਬੰਗਾ ਪੁੱਤਰ ਸ਼੍ਰੀ ਕੁਲਦੀਪ ਚੰਦ ਖਾਨਪੁਰ ਨੇੜੇ ਮੁਕੰਦਪੁਰ, ਜੋ ਕਿ ਸਧਾਰਨ ਪਰਿਵਾਰ ਦੀ ਲੜਕੀ ਦੇ ਆਨੰਦ ਕਾਰਜ ਬੜੇ ਹੀ ਸਾਦੇ ਢੰਗ ਨਾਲ ਗੁਰਮਰਿਆਦਾ ਅਨੁਸਾਰ ਪਿੰਡ ਮਜਾਰੀ ਨੇੜੇ ਬਲਾਚੌਰ ਦੇ ਗੁਰਦੁਆਰੇ 'ਚ ਹੋਏ। ਰਾਗੀ ਸਿੰਘ ਭਾਈ ਜੋਧਾ ਸਿੰਘ ਹੁਣੀ ਆਨੰਦ ਕਾਰਜਾਂ ਦੀ ਰਸਮ ਨਿਭਾਈ। ਇਸ ਮੌਕੇ ਸੀਟੂ ਸੂਬਾਈ ਦੇ ਪ੍ਰਧਾਨ ਮਹਾ ਸਿੰਘ ਰੌੜੀ ਨੇ ਕਿਹਾ ਕਿ ਸਾਡੇ ਸਮਾਜ 'ਚ ਦਾਜ ਦਹੇਜ ਦੀ ਸਦੀਆਂ ਤੋਂ ਚੱਲੀ ਆਈ ਰੀਤ ਨੂੰ ਖਤਮ ਸਮਾਜ 'ਚੋਂ ਖਤਮ ਕਰਨਾ ਚਾਹੀਦਾ ਹੈ। ਨਾਲ ਹੀ ਉਹਨਾਂ ਬਰਾਤੀ ਸੱਜਣਾ ਦਾ ਧੰਨਵਾਦ ਕੀਤਾ ਜਿਨ੍ਹਾਂ ਬਿਨਾਂ ਦਹੇਜ ਤੋਂ ਵਿਆਹ ਨੂੰ ਤਰਜੀਹ ਦਿੱਤੀ। ਆਏ ਬਰਾਤੀ ਸੱਜਣਾ ਦਾ ਧੰਨਵਾਦ ਕੀਤਾ ਗਿਆ। ਇਲਾਕੇ 'ਚੋਂ ਬਿਨਾਂ ਦਹੇਜ ਤੋਂ ਵਿਆਹ ਦੀ ਖੂਬ ਹੋ ਰਹੀ ਪ੍ਰਸ਼ੰਸਾ। ਹੋਰਨਾਂ ਤੋਂ ਇਲਾਵਾ ਸੰਜੇ ਮਲਹੋਤਰਾ ਸੜੋਆ, ਡਾਕਟਰ ਚਮਨ ਲਾਲ ਸਾਹਿਬਾਂ, ਸੁਰੇਸ਼ ਕੁਮਾਰ, ਕ੍ਰਾਂਤੀਪਾਲ ਸਿੰਘ ਰੌੜੀ, ਸੁਨੀਲ ਕੁਮਾਰ, ਤਰਸੇਮ ਲਾਲ ਚੰਦਿਆਣੀ, ਅਵਤਾਰ ਸਿੰਘ ਮਾਹੀ ਸਰਪੰਚ ਮਜਾਰੀ, ਅਮਰਚੰਦ ਸੋਮਨਾਥ, ਹਰਮੇਸ਼ ਲਾਲ, ਕਸ਼ਮੀਰੀ ਲਾਲ, ਵੇਦ ਪ੍ਰਕਾਸ਼ ਤੇ ਹੋਰ ਰਿਸ਼ਤੇਦਾਰ ਪਹੁੰਚੇ ਹੋਏ ਸਨ। ਆਓ ਦੇਖਦੇ ਹਾਂ ਹਰਮੇਲ ਸਹੂੰਗੜਾ ਦੀ ਪੂਰੀ ਰਿਪੋਰਟ। ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰਨਾ ਜੀ।
ਲਾਲ, ਪਿੰਡ ਮਜਾਰਾ ਕਲਾਂ। ਜਿਹੜਾ ਅੱਜ ਵਿਆਹ ਹੋਇਆ, ਇਹ ਮੇਰੀ ਭੂਆ ਦੀ ਪੋਤਰੀ ਜਿਹਦਾ ਹੋਇਆ ਜੀ। ਬਹੁਤ ਖੁਸ਼ੀ ਹੋਈ ਹੈ, ਦੋ ਪਰਿਵਾਰ ਇਕੱਠੇ ਹੋਏ ਆ। ਜਿਵੇਂ ਕਿ ਮਾਨ ਸਿੰਘ ਰੋਡ ਜੀ ਨੇ ਦੱਸਿਆ, ਬਹੁਤ ਬਹੁਤ ਵਧੀਆ ਪਰਿਵਾਰ ਦੋਨੋਂ ਮਿਲੇ ਆ ਜੀ। ਬਹੁਤ ਆਦਰਸ਼ ਢੰਗ ਨਾਲ ਵਿਆਹ ਹੋਇਆ ਜੀ। ਲੋਕਾਂ ਨੂੰ ਵੀ ਇਸ ਚੀਜ਼ ਦੀ ਰੀਸ ਕਰਨੀ ਚਾਹੀਦੀ ਹੈ। ਇਹ ਵਿਆਹ ਜੋ ਹੋਇਆ, ਇੱਕ ਹੋਰ ਗੱਲ 'ਚ ਬਹੁਤ ਵਧੀਆ ਆ ਕਿ ਇਹ ਬਹੁਤ ਪੜ੍ਹਿਆ ਲਿਖਿਆ ਤੇ ਅਮੀਰ ਪਰਿਵਾਰ ਆ, ਪਰ ਇਹਨੇ ਬਿਨਾਂ ਦਾਜ ਦਹੇਜ ਤੋਂ ਇਹ ਵਿਆਹ ਕਰ ਦਿੱਤਾ ਜੀ। ਅਸੀਂ ਇਹਨਾਂ ਦੇ ਕੁੜਮ ਸਾਹਿਬ ਦੇ ਆਪਣੇ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਲੋਕਾਂ ਨੂੰ ਵੀ ਇਹ ਆਪਾਂ ਬੇਨਤੀ ਕਰਾਂਗੇ ਕਿ ਉਹ ਦਾਜ ਨੂੰ ਘਟਾਉਣ ਬਾਈ, ਇਹ ਫਾਲਤੂ ਕੰਮ ਹੈ, ਫਾਲਤੂ ਰੀਤੀ ਰਿਵਾਜ ਹੈ, ਉਹਨਾਂ ਨੂੰ ਬੰਦ ਕਰਨ ਤਾਂ ਕਿ ਸਾਡੀਆਂ ਬੇ- ਬੇਟੀਆਂ ਦਾ ਬਹੁਤ ਵਧੀਆ ਘਰ ਬਸ ਸਕੇ ਤੇ ਬਹੁਤ ਵਧੀਆ ਪਰਿਵਾਰ ਖੁਸ਼ੀ ਖੁਸ਼ੀ ਨਾਲ ਆਪਣੇ ਘਰ ਬਸਣ। ਧੰਨਵਾਦ।
ਕੋਪ ਕਰੋ ਸੌਦਾਗਰਾ ਕਛ ਦੇਸ ਪਰਦੇਸ ਨਾ ਬੋਲੇ। ਕੋਪ ਕਰੋ ਸੌਦਾਗਰਾ ਕਛ ਦੇਸ ਪਰਦੇਸ ਨਾ ਬੋਲੇ। ਤਿਨ ਭਗਤ ਕੋ ਕਰਣਾ ਕਹ ਰਵਿਦਾਸ ਚਮਾਰੇ।
ਪ੍ਰੇਮ ਭਗਤ ਕੇ ਕਾਰਣੇ ਕਹਿ ਰਵਿਦਾਸ ਤੁਮਾਰੇ, ਕਹਿ ਰਵਿਦਾਸ ਕੰਮ ਸਵਰ ਪੈ ਆਖੀਐ, ਕਹਿ ਰੁਕ ਦੇਹੋ ਸਬਰ ਸਤਿਗੁਰ ਸਤ ਸਾਖੀਐ। ਕੀਤਾ ਲੋੜੀਐ ਕੰਮ ਸਵਰ ਪੈ ਆਖੀਐ। ਕਾਗਜ਼ ਦੇਹੋ ਸਬਰ ਸਤਿਗੁਰ ਸਤ ਸਾਖੀਐ। ਕਾਗਜ਼ ਦੇਹੋ ਸਬਰ ਸਤਿਗੁਰ ਸਤ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਕਹਿ ਪੰਜਨ ਮੇਰੇ ਰਾਮਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖ। ਕੀਤਾ ਲੋੜੀਐ ਕੰਮ ਸਵਰ ਪੈ।
ਹਾਂਜੀ।
ਮੈਂ ਮਹਾ ਸਿੰਘ ਰੌੜੀ, ਪ੍ਰਧਾਨ ਸੀ I T U. ਮੈਂ ਅੱਜ ਦੇ ਇਸ ਸ਼ੁਭ ਕਾਰਜ ਤੇ ਸਰ ਕੁਲਦੀਪ ਚੰਦ ਦੇ ਲੜਕੇ ਗੁਰਪ੍ਰੀਤ ਦੀ ਤੇ ਸੰਤੋਖ ਸਿੰਘ ਦੀ ਲੜਕੀ ਸ਼ਾਲੂ ਤੇ ਤੇ ਗੁਰ- ਚਰਨਜੀਤ ਦੀ ਲੜਕੀ ਸ਼ਾਲੂ ਦੇ ਵਿਆਹ ਤੋਂ ਲੱਖ ਲੱਖ ਜਿਹੜੇ ਉਹ ਵਧਾਈ ਦਿੰਦਾ। ਇਕੱਲੀ ਵਧਾਈ ਨਹੀਂ, ਵਧਾਈ ਦੇ ਨਾਲ ਨਾਲ ਮੈਂ ਇਸ ਵਿਆਹ ਨੂੰ ਆਦਰਸ਼ ਵਿਆਹ ਮੰਨਦਾ, ਕਿਉਂਕਿ ਇਸ ਸਮੇਂ ਦੇ ਵਿੱਚ ਲੋਕ ਜਿਹੜੇ ਵਿਆਹ ਕਰਦੇ ਹੈ, ਉਹ ਸ਼ਾਨੋ ਸ਼ੌਕਤ ਨਹੀਂ, ਬਹੁਤ ਬੜਾ ਚੜ੍ਹਾ ਕੇ ਦੱਸਦੇ ਆ ਖਰਚਾ ਜਿਹੜਾ ਮਹਿੰਗਾਈ ਦੇ ਯੁੱਗ ਵਿੱਚ। ਮੈਂ ਇਹਨਾਂ ਦੋਹਾਂ ਪਰਿਵਾਰਾਂ ਨੂੰ ਇਸ ਗੱਲ ਤੇ ਵਧਾਈ ਵੀ ਦਿੰਦਾ ਕਿ ਇਹ ਪਰਿਵਾਰ ਦੋ ਹੀ ਬਹੁਤ ਬੜਾ ਵੀ ਵਿਆਹ ਕਰ ਸਕਦੇ ਸੀਗੇ, ਪਰ ਇਹਨਾਂ ਨੇ ਵਿਆਹ ਜਿਹੜਾ ਕੀਤਾ, ਇਹ ਲੋਕਾਂ ਨੂੰ ਇੱਕ ਆਦਰਸ਼ ਵਿਆਹ ਕਰਕੇ ਇੱਕ ਜਿਹੜਾ ਹੈ ਰਾਹ ਦਿਖਾਇਆ ਕਿ ਵਿਆਹਾਂ ਦੇ ਵਿੱਚ ਖਰਚੇ ਨਾ ਘੱਟ ਕਰੋ ਤੇ ਆਪਣੇ ਧੀਆਂ ਭੈਣਾਂ ਨੂੰ, ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ। ਮੈਂ ਇਸ ਪਰਿਵਾਰਾਂ ਤੋਂ ਇਸ ਗੱਲ ਤੋਂ ਵੀ ਖੁਸ਼ ਹਾਂ ਕਿ ਸ਼ਾਹ ਕੁਲਦੀਪ ਸਿੰਘ ਨੇ ਆਪਣੇ ਬੱਚੇ ਨੂੰ ਪੜ੍ਹਾਇਆ ਵੀ ਤੇ ਬਾਹਰ ਵੀ ਭੇਜਿਆ ਤੇ ਆਪ ਵੀ ਦਸ ਪੰਦਰਾਂ ਸਾਲ ਬਾਹਰ ਲਾ ਕੇ ਆਏ ਆ। ਲੜਕੀ ਦੇ ਸੰਤੋਖ ਸਿੰਘ ਨੇ ਜਿਹੜਾ ਇਹਨਾਂ ਨੇ ਆਪਣੀ ਲੜਕੀ ਨੂੰ, ਚਰਨਜੀਤ ਨੇ ਆਪਣੀ ਲੜਕੀ ਨੂੰ ਪੜ੍ਹਾਇਆ ਵੀ ਹੈ, ਇਹ ਗ੍ਰੈਜੂਏਟ ਕੁੜੀ, ਇਹ ਮਤਲਬ ਟ੍ਰੇਨ ਵੀ ਕਰਦੀ ਹੈ। ਮੈਨੂੰ ਬਹੁਤ ਇਹ ਤੋਂ ਵੀ ਜ਼ਿਆਦਾ ਖੁਸ਼ੀ ਜਿਹੜੀ ਹੈ, ਕੁਲਦੀਪ ਚੰਦ ਜੀ ਨੇ ਆਪਣੀ ਲੜਕੀ ਨੂੰ ਐਮ ਡੀ ਕਰਾਇਆ, ਜਿਹੜੀ ਬੱਤੀ ਸੈਕਟਰ ਦੇ ਵਿੱਚ ਜਿਹਨੇ ਹੁਣੇ ਹੀ ਡਾਕਟਰੀ ਲਈ ਜੁਆਇਨ ਕੀਤਾ। ਸੋ ਮੈਂ ਮੁਬਾਰਕਬਾਦ ਦਿੰਦਾ ਹੋਇਆ, ਇਸ ਗੱਲ ਦੀ ਖੁਸ਼ੀ ਕਰ ਜ਼ਾਹਰ ਕਰਦਾ ਹੋਇਆ, ਲੋਕਾਂ ਨੂੰ ਅਪੀਲ ਕਰਦਾ ਵੀ ਇਹੀ ਨਹੀਂ ਵੀ ਵਿਆਹ ਦੇਖ ਕੇ ਚਲੇ ਜਾਈਏ, ਆਪਾਂ ਇਸ ਵਿਆਹ ਦੀ ਨਕਲ ਕਰੀਏ, ਇਸ ਵਿਆਹ ਨੂੰ ਲੋਕਾਂ ਤੱਕ ਲੈ ਕੇ ਜਾਈਏ, ਇਸ ਵਿਆਹ ਦੀ ਜਿਹੜੀ ਚੰਗਾ ਕਾਰਜ ਹੋਵੇ ਉਹਦੀ ਪ੍ਰਸ਼ੰਸਾ ਕਰੀਏ। ਗੁਰੂ ਮਹਾਰਾਜ ਦੇ ਤਾਬੇ ਬੈਠ ਕੇ ਇਹ ਸਾਰਾ ਕੁਝ ਅਸੀਂ ਪ੍ਰਣ ਕਰੀਏ ਕਿ ਅਸੀਂ ਪੰਜਾਬ ਦੇ ਵਿੱਚ ਨਹੀਂ, ਜਿੱਥੇ ਵੀ ਅਸੀਂ ਰਹਿੰਦੇ ਹਾਂ, ਜੇ ਬਾਹਰ ਵੀ ਜਾਈਏ ਤਾਂ ਆਪਾਂ ਪ੍ਰਚਾਰ ਕਰੀਏ ਵੀ ਜਿਹੜੇ ਵਿਆਹ ਹੈ, ਇਹ ਆਦਰਸ਼ ਵਿਆਹ ਹੋਣੇ ਚਾਹੀਦੇ ਹੈ ਤੇ ਇਹ ਇਹੋ ਜਿਹੇ ਅਰੇਂਜ ਮੈਰਿਜਾਂ ਜਿਹੜੀਆਂ ਹੋਣੀਆਂ ਚਾਹੀਦੀਆਂ, ਤਾਂ ਕਿ ਇਹ ਵਿਆਹ ਬਾਕੀਆਂ ਲਈ ਇੱਕ ਜਿਹੜਾ ਲਾਭਦਾਇਕ ਸਾਬਤ ਹੋਣ। ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਇਸ ਵਿਆਹ ਦੇ ਵਿੱਚ ਕਾਰਜ 'ਚ ਸਰਪੰਚ ਸਾਹਿਬ ਹੋਏ, ਸਾਡੇ ਕੀਰਤਨੀ ਜਥੇਦਾਰ ਜਥੇਦਾਰ ਜੀ ਸੀਗੇ, ਉਹਨਾਂ ਨੇ, ਪਾਠੀ ਸਿੰਘਾਂ ਨੇ ਵੀ ਇਹਦੇ ਵਿੱਚ ਯੋਗਦਾਨ ਪਾ ਕੇ ਇਸ ਵਿਆਹ ਦੇ ਵਿੱਚ ਚਾਰ ਚੰਨ ਲਾਏ ਹੈ। ਸੋ ਅੰਤ ਦੇ ਵਿੱਚ ਮੈਂ ਮੁਬਾਰਕਬਾਦ ਦਿੰਦਾ ਹੋਇਆ ਇਹ ਆਸ ਕਰੂੰਗਾ, ਇਸ ਵਿਆਹ ਦੀ ਖੁਸ਼ੀ ਲੋਕਾਂ ਤੱਕ ਪਹੁੰਚਾਈ ਜਾਊਗੀ ਤੇ ਇਹ ਪਰਿਵਾਰ ਇੱਦਾਂ ਖੁਸ਼ੀ ਖੁਸ਼ੀ ਜਿਹੜੇ ਇਹ ਸਾਰੀ
ਧੰਨਵਾਦੀ ਹਾਂ ਜੀ। ਵਿਆਹ ਨਿਰਵਿਘਨ ਨੇਪਰੇ ਚੜ੍ਹ ਗਿਆ ਬਸ। ਦੋਨਾਂ ਨੂੰ ਦੋਨਾਂ ਨੂੰ ਮੁਬਾਰਕਾਂ, ਦੋਨਾਂ ਪਰਿਵਾਰਾਂ ਨੂੰ ਮੁਬਾਰਕਾਂ ਜੀ। ਧੰਨਵਾਦ।
ਮੈਂ ਜੀ ਇਹਨਾਂ ਦਾ, ਆਪਣੇ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੀ ਇੱਜ਼ਤ ਰੱਖੀ ਆ ਅਤੇ ਮੇਰੇ ਗਰੀਬ ਘਰ ਦੀ ਲੜਕੀ ਨੂੰ ਇਹਨਾਂ ਨੇ ਸਤਿਕਾਰ ਦਿੱਤਾ ਆ ਅਤੇ ਬਿਨਾਂ ਦਾਜ ਦਹੇਜ ਤੋਂ ਇਹਨਾਂ ਨੇ ਕੋਈ ਵੀ ਲੈਣ ਦੇਣ ਦੀ ਕੋਈ ਮੰਗ ਨਹੀਂ ਕੀਤੀ।
ਮਾਨਸਤ ਕਰ ਦਿੱਤਾ।
ਸਿਰਫ ਇੱਕ ਲੜਕੀ ਦਾ ਦਾਨ ਕੀਤਾ ਅਤੇ ਇਹਨਾਂ ਨੇ ਆਪਣੀ ਖੁਸ਼ੀ ਖੁਸ਼ੀ ਆਪਣੀ ਲੜਕੀ ਬਣਾ ਕੇ ਆਪਣੇ ਘਰ ਲੈ ਕੇ ਚੱਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਸ਼ਾਬਾਸ਼।
ਹੇਮਲਾਲ, ਪਿੰਡ ਮਜਾਰਾ ਕਲਾਂ। ਜਿਹੜਾ ਅੱਜ ਵਿਆਹ ਹੋਇਆ, ਇਹ ਮੇਰੀ ਭੂਆ ਦੀ ਪੋਤਰੀ ਜਿਹਦਾ ਹੋਇਆ ਜੀ। ਬਹੁਤ ਖੁਸ਼ੀ ਹੋਈ ਹੈ, ਦੋ ਪਰਿਵਾਰ ਇਕੱਠੇ ਹੋਏ ਆ। ਜਿਵੇਂ ਕਿ ਮਾਨ ਸਿੰਘ ਰੋਡ ਜੀ ਨੇ ਦੱਸਿਆ, ਬਹੁਤ ਬਹੁਤ ਵਧੀਆ ਪਰਿਵਾਰ ਦੋਨੋਂ ਮਿਲੇ ਆ ਜੀ। ਬਹੁਤ ਆਦਰਸ਼ ਢੰਗ ਨਾਲ ਵਿਆਹ ਹੋਇਆ ਜੀ। ਲੋਕਾਂ ਨੂੰ ਵੀ ਇਸ ਚੀਜ਼ ਦੀ ਰੀਸ ਕਰਨੀ ਚਾਹੀਦੀ ਹੈ। ਇਹ ਵਿਆਹ ਜੋ ਹੋਇਆ, ਇੱਕ ਹੋਰ ਗੱਲ 'ਚ ਇਹ ਬਹੁਤ ਵਧੀਆ ਆ ਕਿ ਇਹ ਬਹੁਤ ਪੜ੍ਹਿਆ ਲਿਖਿਆ ਤੇ ਅਮੀਰ ਪਰਿਵਾਰ ਆ, ਪਰ ਇਹਨੇ ਬਿਨਾਂ ਦਾਜ ਦਹੇਜ ਤੋਂ ਇਹ ਵਿਆਹ ਕਰ ਦਿੱਤਾ ਜੀ। ਅਸੀਂ ਇਹਨਾਂ ਦੇ ਕੁੜਮ ਸਾਹਿਬ ਦੇ ਆਪਣੇ ਬਹੁਤ ਧੰਨਵਾਦ ਕਰਦੇ ਹਾਂ ਜੀ ਤੇ ਲੋਕਾਂ ਨੂੰ ਵੀ ਇਹ ਆਪਾਂ ਬੇਨਤੀ ਕਰਾਂਗੇ ਕਿ ਉਹ ਦਾਜ ਨੂੰ ਘਟਾਉਣ ਬਾਈ, ਫਾਲਤੂ ਕੰਮ ਹੈ, ਫਾਲਤੂ ਰੀਤੀ ਰਿਵਾਜ ਹੈ, ਉਹਨਾਂ ਨੂੰ ਬੰਦ ਕਰਨ ਤਾਂ ਕਿ ਸਾਡੀਆਂ ਬੇ- ਬੇਟੀਆਂ ਦਾ ਬਹੁਤ ਵਧੀਆ ਘਰ ਬਸ ਸਕੇ ਤੇ ਬਹੁਤ ਵਧੀਆ ਪਰਿਵਾਰ ਖੁਸ਼ੀ ਖੁਸ਼ੀ ਨਾਲ ਆਪਣੇ ਘਰ ਬਸਣ।
ਲੋਕਾਂ ਨੂੰ ਦੱਸਣ ਲਈ। ਵੈਰੀ ਗੁੱਡ।
ਧੰਨਵਾਦ।